Sankat Mochan channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਅੱਜ sankat mochan shabad ਜਿਹੜਾ ਹੈ ਉਹ ਆਪਾਂ ਸਾਂਝਾ ਕਰਾਂਗੇ। ਇਹ ਸ਼ਬਦ ਕਾਹਦੇ ਲਈ ਹੈ, ਕਿਸ ਵਿਧੀ ਨਾਲ ਕਰਨਾ ਹੈ ਤੇ ਆਖਰ ਕਿਸ ਵਕਤ ਕਰਨਾ ਹੈ, ਸਭ ਕੁਝ ਆਪਾਂ ਇਸ ਵੀਡੀਓ ਦੇ ਵਿੱਚ ਸਮਝਾਂਗੇ। ਹਰ ਇੱਕ ਚੀਜ਼ ਨੂੰ ਵਾਚਾਂਗੇ ਔਰ ਜੋ ਕੋਈ ਆਪ ਜੀ ਦੇ ਸਵਾਲ ਨੇ ਉਹ ਸਾਨੂੰ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਲਿਖ ਸਕਦੇ ਹੋ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰ ਫਤਿਹ ਬੁਲਾਵੋ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸ਼ਬਦ ਅੱਜ ਆਪਾਂ ਸਾਂਝਾ ਕਰਾਂਗੇ ਗੁਰਮੁਖ ਪਿਆਰਿਓ, ਇਹ ਸ਼ਬਦ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੈ। ਸੋਰਠ ਰਾਗ ਦੇ ਵਿੱਚੋਂ ਇਹ ਸ਼ਬਦ ਨੂੰ ਆਪਾਂ ਵਾਚਾਂਗੇ। ਸਾਧ ਸੰਗਤ, ਇਹ ਜਿਹੜਾ ਸ਼ਬਦ ਹੈ, ਇਹ ਸ਼ਬਦ ਦਾ ਨਿਤਨੇਮ ਕੀਤਿਆਂ, ਇਹ ਸ਼ਬਦ ਦਾ ਜਾਪ ਕੀਤਿਆਂ ਸਾਰੀਆਂ ਚਿੰਤਾਵਾਂ ਜਿਹੜੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ। ਹਰ ਇੱਕ ਚਿੰਤਾ ਜਿਹੜੀ ਹੈ ਉਹ ਦੂਰ ਹੋ ਜਾਂਦੀ ਹੈ, ਹਰ ਇੱਕ ਫਿਕਰ ਦਾ ਖਾਤਮਾ ਹੋ ਜਾਂਦਾ ਹੈ। ਇਹ ਸ਼ਬਦ ਦਾ ਜਾਪ ਤੜਕੇ ਅੰਮ੍ਰਿਤ ਵੇਲੇ ਉੱਠ ਕੇ ਕਰਨਾ ਹੈ। ਕੇਸੀ ਇਸ਼ਨਾਨ ਕਰਕੇ, ਸਾਫ਼ ਵਸਤਰ ਪਹਿਨ ਕੇ, ਬੈਠ ਕੇ ਆਰਾਮ ਨਾਲ ਇਕਾਗਰ ਚਿੱਤ ਹੋ ਕੇ ਲਗਾਤਾਰ 31 ਦਿਨ ਕਰਿਆ ਜੇ। 101 ਵਾਰ ਇਸ ਦਾ ਜਾਪ ਕਰਨਾ ਹੈ ਤੇ ਫਿਰ ਵੇਖਿਓ ਕਿਸ ਤਰ੍ਹਾਂ ਮਨ ਦਾ ਸਥਿਰਪੁਣਾ ਜਿਹੜਾ ਉਹ ਇੱਕਦਮ ਹੀ ਬਣਦਾ ਹੈ। ਇਹ ਯਾਦ ਰੱਖਿਆ ਜੇ, ਮਨ ਨੂੰ ਸਥਿਰ ਕਰਨ ਦੇ ਲਈ, ਮਨ ਨੂੰ ਟਿਕਾਵਣ ਦੇ ਲਈ ਹੀ ਇਹ ਸ਼ਬਦ ਜਿਹੜਾ ਹੈ ਉਹ ਆਪਾਂ ਪੜ੍ਹਨਾ ਹੈ। ਸਾਧ ਸੰਗਤ, ਤੇ ਜੇਕਰ ਇਹ ਸ਼ਬਦ ਕੰਠ ਹੋ ਜਾਵੇ, ਹੁਣ ਸਵਾਲ ਹੁੰਦਾ ਹੈ ਵੀ ਸ਼ਬਦ ਕੰਠ ਹੋ ਜਾਵੇ ਕਿ ਅਸੀਂ ਤੁਰਦੇ ਹੋਏ ਵੀ ਕਰ ਸਕਦੇ ਹਾਂ? ਬਿਲਕੁਲ ਕਰ ਸਕਦੇ ਹੋ ਜੀ। ਜੇਕਰ ਸ਼ਬਦ ਆਪ ਜੀ ਦੇ ਕੰਠ ਹੋ ਗਿਆ ਹੈ ਤਾਂ ਘਰ ਦੇ ਕੰਮਕਾਰ ਕਰਦੇ ਹੋਏ ਸ਼ਬਦ ਦਾ ਜਾਪ ਕਰ ਸਕਦੇ ਹੋ। ਜ਼ਰੂਰ ਕਰੋ, ਜਿੰਨਾ ਵੀ ਕਰ ਸਕਦੇ ਹੋ। ਸੋ ਆਪਾਂ ਸ਼ਬਦ ਦੀ ਪਹਿਲਾਂ ਸਾਂਝ ਵੀ ਪਾਈਏ, ਫਿਰ ਆਪਾਂ ਥੋੜ੍ਹਾ ਜਿਹੇ ਅਰਥਾਂ ਨੂੰ ਵੀ ਸਮਝਾਂਗੇ। ਪਹਿਲਾਂ ਤੇ ਆਰੰਭਤਾ ਤੋਂ ਪਹਿਲਾਂ ਆਖੋ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤ ਹੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਸਾਧ ਸੰਗਤ, ਸੋਰਠ ਰਾਗ ਦਾ ਇਹ ਸ਼ਬਦ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਸਨਾ ਤੋਂ ਉਚਾਰਿਤ ਕੀਤਾ ਹੋਇਆ ਇਹ ਸ਼ਬਦ ਜੋ ਆਪਾਂ ਹੁਣੇ-ਹੁਣੇ ਪੜ੍ਹਿਆ ਹੈ। ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਕਹਿੰਦੇ ਨੇ, ਪਿਆਰਿਓ, ਪਰਮੇਸ਼ਰ ਦਿੱਤਾ ਪੰਨਾ, ਜਿਸ ਮਨੁੱਖ ਦੇ ਆਤਮਿਕ ਜੀਵਨ ਵਾਸਤੇ ਪਰਮੇਸ਼ਰ ਨੇ ਵਿਕਾਰਾਂ ਦੇ ਰਾਹ ਵਿੱਚ ਡੱਕਾ ਮਾਰ ਦਿੱਤਾ ਹੈ ਤੇ ਉਸ ਮਨੁੱਖ ਦੇ ਅੰਦਰੋਂ ਪਰਮੇਸ਼ਰ ਨੇ ਦੁੱਖਾਂ ਤੇ ਰੋਗਾਂ ਦਾ ਡੇਰਾ ਹੀ ਮੁਕਾ ਦਿੱਤਾ ਹੈ। ਯਾਦ ਰੱਖਿਓ ਵੀ ਪਾਤਸ਼ਾਹ ਨੇ ਐਡੀ ਵੱਡੀ ਕਿਰਪਾ ਕੀਤੀ। ਸਾਰੇ ਜੀਵਾਂ ਦੇ ਜੀਵ ਆਤਮਿਕ ਆਨੰਦ ਜਿਹੜੇ ਨੇ ਉਹ ਮਾਣਦੇ ਨੇ, ਜਿਨ੍ਹਾਂ ਉੱਤੇ ਪ੍ਰਭੂ ਨੇ ਕਿਰਪਾ ਕਰ ਦਿੱਤੀ ਹੈ, ਸਤਿਗੁਰ ਨੇ ਜਿਨ੍ਹਾਂ ਤੇ ਕਿਰਪਾ ਕੀਤੀ ਹੈ। ਹਰ ਹਰ ਪ੍ਰਭ ਕਿਰਪਾ ਧਾਰੀ, ਜਿਨ੍ਹਾਂ ਤੇ ਪਰਮਾਤਮਾ ਮਿਹਰਬਾਨ ਹੋਇਆ, ਜਿਨ੍ਹਾਂ ਤੇ ਸਤਿਗੁਰ ਨੇ ਦਇਆ ਕੀਤੀ ਹੈ। ਸਾਧ ਸੰਗਤ, ਉਹ ਕੌਣ ਨੇ? ਜਿਹੜੇ ਗੁਰੂ ਨਾਲ ਜੁੜ ਗਏ ਨੇ, ਜਿਹੜੇ ਪਾਤਸ਼ਾਹ ਦੇ ਨਾਲ ਜੁੜ ਗਏ ਨੇ, ਜਿਹੜੇ ਗੁਰੂ ਦੇ ਹੋ ਗਏ, ਜਿਨ੍ਹਾਂ ਨੇ ਕਿਹਾ ਵੀ ਸਤਿਗੁਰ ਤੋਂ ਬਿਨਾਂ ਸਾਡਾ ਕੋਈ ਹੋਰ ਨਹੀਂ। ਇਸੇ ਸ਼ਬਦ ਦੇ ਵਿੱਚ ਗੁਰੂ ਕਹਿੰਦੇ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਧੁਰ ਕੀ ਬਾਣੀ ਹੈ, ਧੁਰ ਦਰਗਾਹ ਤੋਂ ਆਈ ਉਸ ਅਕਾਲ ਪੁਰਖ ਦੀ ਬਾਣੀ ਹੈ, ਜਿਹੜੀਆਂ ਸਾਰੀਆਂ ਚਿੰਤਾਵਾਂ ਦਾ ਖਾਤਮਾ ਕਰਨ ਦੇ ਸਮਰੱਥ ਹੈ। ਇਹ ਸ਼ਬਦ ਜਾਪ ਕਰੋਗੇ, ਹਰ ਇੱਕ ਚਿੰਤਾ, ਫਿਕਰ, ਟੈਨਸ਼ਨ ਜਿਹੜੀ ਹੈ ਖਤਮ ਹੋ ਜਾਏਗੀ। ਤੜਕੇ ਅੰਮ੍ਰਿਤ ਵੇਲੇ 101 ਵਾਰ ਇਹਦਾ ਜਾਪ ਜ਼ਰੂਰ ਕਰਿਓ, ਤੁਹਾਨੂੰ ਆਪਣੇ ਆਪ ਦੇ ਵਿੱਚ ਖੁਦ ਬਦਲਾਵ ਜਿਹੜਾ ਹੈ ਉਹ ਨਜ਼ਰ ਆਵੇਗਾ। ਸਾਧ ਸੰਗਤ, ਕੋਸ਼ਿਸ਼ ਕਰੋ ਰੋਜ਼ ਕਰਨ ਦੀ ਬਿਨਾਂ ਨਾਗੇ ਤੋਂ। ਵਿਧੀ ਆਪਾਂ ਸਮਝ ਹੀ ਚੁੱਕੇ ਹਾਂ ਕਿਵੇਂ ਕਰਨਾ, ਸਭ ਕੁਝ ਆਪਾਂ ਦੱਸ ਹੀ ਚੁੱਕੇ ਹਾਂ। sankat mochan ਚੈਨਲ ਦੇ ਨਾਲ ਜੁੜੇ ਰਹੋ ਜੀ। ਫਿਰ ਆਪਾਂ ਨਵੇਂ ਸ਼ਬਦ ਦੇ ਨਾਲ ਵਿਚਾਰਾ ਪਾਵਾਂਗੇ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।